ਵਾਹਿਗੁਰੂ ਜੀ ਦਾ ਖਾਸਾ ਵਾਹਿ ਧੰਨ ਸਤਿਗੁਰੂ ਸਾਇਦ ਜੀ ਮਹਾਰਾਜੀ ਆਪਾਰ ਬਖਸ਼ਤ ਰਹਿਮਤ ਜੋ ਅੱਜ ਆਪਾਂ ਪਾਵਨ ਵਿਸਾਖੀ ਦਾ ਤੋਹ ਮਨਾ ਰਿਹਾ ਗਾਂਦੇ ਦਾ ਜਨਮ ਦਿਹਾੜਾ ਸਾਰੀਆਂ ਸੰਗਤਾਂ ਨੂੰ ਸ੍ਰੀ ਉਪੰਥ ਖਾਲਸੇ ਨੂੰ ਇਸ ਤਾਕੀ ਬਰੋਦੀ ਆਪਾਂ ਪਾਵਨ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ ਹੁ ਕੱਤਾ ਦੇ ਦਰ ਬਖਸ਼ਤ ਵਾਲਾ ਸ੍ਰੀ ਉਪੰਥ ਆਰਵਲੋਂ ਅਰੋਪ ਸਿਰਪਾ ਕਰਨਾ ਰਣਕਾ ਕਰਨਾ ਦੀ ਫੌਜ ਜੇ ਪਾਸ਼ਾ ਨੇ ਹੁਕਮ ਦਿੱਤਾ ਕਿ ਇਹ ਖਾਲਸੇ ਨੂੰ ਪਰਗਟ ਕਰੇ ਬਰਮਤਵਾਦੀ ਮੌਜ ਨਾਲ ਸਾਹਿਬ ਅਕਾਲ ਪੁਰਖ ਦੀ ਫੌਜ ਪਰਗਟੇ ਖਾਲਸਾ ਬਰਮਤਵਾਦੀ ਮੌਜ ਐਸੇ ਖਾਲਸੇ ਪੰਥ ਦਾ ਜਨਮ ਦੇ ਆਲਾ ਸਾਰੇ ਪੂਰੀ ਦੁਨੀਆ ਦੇ ਵਿੱਚ ਇੱਕ ਪੰਥ ਆਪਣਾ ਜਨਮ ਦੇ ਆਲਾ ਬਣਾ ਰਿਹਾ ਖਾਲਸੇ ਆਪਣਾ ਜਨਮ ਦੇ ਆਲਾ ਬਣਾ ਰਹੇ ਨੇ ਸਤਿਗੁਰੂ ਕਿਰਪਾ ਕਰਨ ਢੰਡੇ ਸਾਰੇ ਦੇ ਉੱਪਰ ਬਖਸ਼ਾ ਕਰ ਰਹਿਤਾ ਕਰਨ ਆਵ ਸਾਰੇ ਹੀ ਆਪਾਂ ਜਿਹੜੇ ਕਰਨ ਕਰੀਏ ਸਤਿਗੁਰੂ ਤੇਗ ਬਾਦਸਾ ਸਰ ਮਹਾਰਾਜ ਜੀ ਦਾ ਇਹ ਸਾਲ 350 ਸਾਲਾ ਸਤਾਪ ਦੀ ਸ਼ਹੀਦੀ ਦੇ ਹਨ ਵੀ ਆ ਰਿਹਾ ਆਓ ਆਪਾਂ ਸਾਰੇ ਰਲ ਕੇ ਪ੍ਰਚਾਰ ਕਰੀਏ ਸੰਗਤਾਂ ਨੂੰ ਪ੍ਰੇਰਣਾ ਦੇਈਏ ਨੌਜਵਾਨ ਬੱਚਿਆਂ ਨੂੰ ਪ੍ਰੇਰਣਾ ਦੇਈਏ ਅਮਰ ਰੱਖੋ ਸਿੰਘ ਸਜੋ ਤੇ ਅੱਜ ਦੇ ਦਿਨ ਹਾਲ ਸੇ ਪੰਦੀ ਸਿਧਾਂਤ ਕਰਕੇ ਸਿੱਖ ਪਾਰਟੀ ਪੰਜ ਪਾਰੇ ਤੋਂ ਡੰਡੇ ਵਾਟੇ ਦਾ ਬਹੁਤ ਦੇਖੀ ਆਪ ਸਤਿਗੁਰੂ ਬਾਦਸ਼ਾਹ ਨੇ ਠੰਡੇ ਸਿਧਾਂਤਾਂ ਕਰਕੇ ਦੀ ਬਹੁਤ ਪ੍ਰਾਜੋਕੀ ਪੰਜਾਬ ਲੈ ਰਹੇ ਹੋ ਇਹ ਸਿਰਫ ਗੁਰੂ ਸਾਹਿਬ ਜੀ ਦੇ ਬੋਲ ਸ੍ਰੀ ਗੁਰੂ ਸਾਹਿਬ ਜਿਨ੍ਹਾਂ ਨੇ ਸਾਡੇ ਉੱਤੇ ਬਹੁਤ ਵੱਡੀ ਕਿਰਤਾਂ ਕੀਤੀ ਸ੍ਰੀ ਗ੍ਰੀਵ ਸਿੱਖਰ ਤੋਂ ਦਿਉ ਪਾਤਸ਼ਾਹੀ ਜੇ ਯਾਦ ਕਰੇ ਹਮ ਦੀ ਗੁਰਿਆਈ ਗ੍ਰੀਵ ਸਿੱਖਾਂ ਨੂੰ ਪਾਤਸ਼ਾਹੀਆਂ ਬਖਸ਼ੀਆਂ ਮਹਾਰਾਜ ਐਸੇ ਗੁਰੂ ਗੋਸੇ ਮਹਾਰਾਜ ਨੇ ਅੱਜ ਦੇ ਦਿਨ ਖਾਸ ਕਰਕੇ ਕੀਤੀ ਹੈ ਸਾਡੇ ਤਕਸਾਲਾ ਧੰਨਵਾਦ ਦੇ ਬੰਸਤਾ ਮਹਾਰਾਜ ਜਿਦਾ ਜਵਾਰਿਆ ਉਸ ਤੋਂ ਪਹਿਲਾਂ ਪਹਿਲਾਂ ਵੱਧ ਤੋਂ ਵੱਧ ਕਹਾਣੀ ਗੁਰੂ ਵਾਲੇ ਬਣੋ ਸੱਚ ਬਾਤ ਕਰੋ ਬਾੜੀ ਨਾਲ ਧਰੋ ਧੰਨੂ ਤੇ ਇੱਕ ਵਾਦਸਾ ਮਹਾਰਾਜ ਦੀ ਪਰਉ ਤਾਂ ਕਿ ਸਾਡੇ ਮਨ ਵਿੱਚ ਬਿਨਾਰਗ ਆਵੇ ਬਾਕੀ ਭਾਈ ਬਾਣੀ ਸੰਤ ਸਤਿ ਪਾਤਸ਼ਾਹ ਬਾਰੇ ਸਾਰੇ ਜੀ ਨੂੰ ਭਾਈ ਧੁਰੂ ਕਿਰਪਾ ਕਰਨ ਸਾਰੀਆਂ ਸ਼ਖਸਾਂ ਨੂੰ 1 ਲੱਖ ਲੱਖ ਵਧਾਈਆਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ